ਗੱਲ ਸੁਣ ਮੇਰੀ, ਇਹ ਪਾਣੀ ਬਦਲ ਕੇ ਫੇਰ ਦੂਜੇ ਕੱਪੜੇ ਧੋਣੇ ਨੇਗੇ। ਗੰਦੇ ਪਾਣੀ ਦੇ ਵਿੱਚ ਸਾਡੇ ਕੱਪੜੇ ਧੋਈ ਜਾਂਦੀਆਂ। ਪੁੱਤ ਤੇਰੇ ਵਰਗੀ ਕਿਹਨੇ ਬਣ ਜਾਣਾ ਹੈ?
ਹਾਂ, ਤਾਂ ਤੇਰੀ ਗੱਲ ਸਹੀ ਹੈ।
ਹਾਂ ਬੇ ਬਸ ਕਰ ਬੇ, ਜਦੇ ਸਿਰੇ ਚੜੀ ਜਾਨਾਗਾ ਤੂੰ ਹੈਂ।
ਤੂੰ ਐ ਕਰੀ, ਮਾੜਾ ਜਿਹਾ ਚੰਡ ਕੇ ਰੱਖੀ, ਜੇ ਫੋਨ ਫੋਨ ਨਾ ਨਾਲੇ ਫੜਾਇਆ ਕਰ ਉਹਨੂੰ। ਜੇ ਹੁਣੀ ਤੋਂ ਫੋਨ ਫੜਾਉਣ ਲੱਗ ਗਈ, ਤੇਰੀਆਂ ਲੁੱਤੀਆਂ ਸਾਰਾ ਭੇਤ ਖੋਲ ਦੂ ਆਪਦੀ ਮਾਂ ਕੋਲੇ।
ਮਾਂ, ਮੈਨੂੰ ਤਾਂ ਜਿੱਲੀ ਜੀ ਲੱਗਦੀ ਹੈ ਇਹ।
ਲੱਗਦੀ ਤਾਂ ਜਿੱਲੀ ਮੈਨੂੰ ਵੀ ਆ, ਪਰ ਕੋਈ ਨਹੀਂ, ਆਪਾਂ ਕਰ ਲਾਂਗੇ ਸਿੱਧੀ।
ਮੈਂ ਕੁਝ ਨਹੀਂ ਕਿਹਾ ਸੱਚੀਓ।
ਧੋਤੇ ਕੱਪੜੇ?
ਹਾਂ ਮੰਮੀ, ਧੋਤੇ ਗਏ।
ਹਾਏ ਮੈਂ ਮਰ ਜਾ, ਇੰਨਾ ਗੰਦਾ ਪਾਣੀ, ਇਹਨੂੰ ਪਾਣੀ ਨੂੰ ਬਦਲ।
ਮੰਮੀ, ਧੋਤੇ ਗਏ ਕੱਪੜੇ, ਬਸ ਆ ਰਹਿ ਗਏ ਦੋ ਕੁ।
ਗੱਲ ਸੁਣ ਮੇਰੀ, ਇਹ ਪਾਣੀ ਬਦਲ ਕੇ ਫੇਰ ਦੂਜੇ ਕੱਪੜੇ ਧੋਣੇ ਨੇਗੇ। ਗੰਦੇ ਪਾਣੀ ਦੇ ਵਿੱਚ ਸਾਡੇ ਕੱਪੜੇ ਧੋਈ ਜਾਂਦੀਆਂ। ਇੰਨਾ ਤਾਂ ਸੋਚ ਲੈ ਵੀ ਸਾਫ਼ ਕ- ਪਾਣੀ ਦੇ ਵਿੱਚ ਤੇ ਧੋਈਦੇ ਹੁੰਦੇ ਨੇਗੇ। ਧੋਤੇ ਨਹੀਂ ਪੁੱਤ ਕਦੇ ਤੂੰ ਇਹ?
ਮੰਮੀ ਕਰਦੇ ਹੁੰਦੇ ਸੀਗੇ।
ਅੱਛਾ, ਤੂੰ ਕਦੇ ਕੰਮ ਕੀਤਾ ਨਹੀਂ?
ਕੀਤਾ, ਬਟ ਮਤਲਬ ਜਦੋਂ ਮੰਮੀ ਹੋਰੀ ਨਹੀਂ ਹੁੰਦੇ ਸੀਗੇ ਫਿਰ ਕਰ ਲੈਂਦੇ ਸੀ, ਐਵੇਂ ਤਾਂ ਆਂਦੇ ਨੇ ਕੱਪੜੇ ਧੋਣੇ ਤਾਂ।
ਫਿਰ ਮੇਰੀ ਗੱਲ ਸੁਣ ਲੈ, ਆਹ ਪਾਣੀ ਕੱਢ ਕੇ ਦੂਜਾ ਪਾਣੀ ਪਾ ਕੇ ਸਾਫ਼ ਤੇ ਫਿਰ ਕੱਪੜੇ ਕੱਢਣੇ ਦੂਜੇ ਜਿਹੜੇ ਆ ਪਏ ਨੇ ਬਾਕੀ, ਠੀਕ ਹੈ ਨਾ?
ਠੀਕ ਹੈ।
ਹਾਂ, ਕਿਤੇ ਗੰਦੇ ਪਾਣੀ ਵਿੱਚ ਸਾਰੇ ਕੱਪੜੇ ਤੂੰ ਕੱਢ ਦੇ, ਪਿੰਡੇ ਤੇ ਖੁਰਕ ਹੋਣ ਲੱਗ ਜੂ ਗੰਦੇ ਪਾਣੀ ਨਾਲ, ਠੀਕ ਹੈ ਨਾ?
ਠੀਕ ਹੈ ਮੰਮੀ।
ਸਮਝ ਗਏ? ਚਲ ਠੀਕ ਹੈ, ਸਾਰੇ ਘਰ ਦੀ ਸਾਫ਼ ਆ ਆ ਪਏ ਨੇ ਜਿਹੜੇ।
ਮੈਂ ਤਾਂ ਕੁਝ ਬੋਲਿਆ ਵੀ ਨਹੀਂ ਮੰਮੀ, ਜਿਵੇਂ ਕਹੀ ਜਾਂਦੇ ਕਰੀ ਜਾਂਦੀ ਆ, ਫਿਰ ਵੀ ਇੰਨਾ ਪੁੱਠਾ ਬੋਲ ਕੇ ਗਏ।
ਲਾਤੀ ਮਾਂ ਫਿਰ ਕੰਮ ਇਹ।
ਹੋਰ ਪੁੱਤ, ਉਹਨੂੰ ਤਾਂ ਆਏ ਸੀ ਵੀ ਮੌਜ ਨਾਲ ਮੈਂ ਬੈਠੀ ਰਹੂੰਗੀ। ਮੈਂ ਤਾਂ ਕਹਿਤਾ, ਮੈਂ ਕਿਹਾ ਸਾਫ਼ ਪਾਣੀ ਦੇ ਵਿੱਚ ਕੱਪੜੇ ਧੋਈ ਆ, ਗੰਦੇ ਜਿਹੇ ਪਾਣੀ ਦੇ ਵਿੱਚ ਕੱਪੜੇ ਨਾ ਧੋਈ, ਅਸੀਂ ਨਹੀਂ ਇਹੋ ਜਿਹੇ ਪਾਉਂਦੇ ਮੈਂ ਕਿਹਾ।
ਆਹੋ, ਨਾਲੇ ਉਹਨੂੰ ਚੰਗੀ ਤਰ੍ਹਾਂ ਸਮਝਾ ਦੀ ਵੀ ਸਫਾਈ ਵਾਲੇ ਕੰਮ ਕਰੀ।
ਮੈਂ ਤਾਂ ਕਿਹਾ ਹੀ ਪੁੱਤ ਇੱਕ ਵਾਰੀ ਤਾਂ ਮੈਂ ਉਹਨੂੰ ਵੀ ਭਾਈ ਸਫਾਈ ਦਾ ਕੰਮ ਕਰੀ, ਅਸੀਂ ਤਾਂ ਕਦੇ ਇਹ ਕਚੜਾ ਬਚੜਾ ਜਿਹਾ ਕੰਮ ਕੀਤਾ ਨਹੀਂਗਾ, ਤੇ ਨਾਲੇ ਸੋਹਣਾ ਕੰਮ ਕਰਕੇ ਦਿਖਾ, ਸਾਰੇ ਕੰਮ ਦੀ ਤੇਰੀ ਜ਼ਿੰਮੇਵਾਰੀ ਐ।
ਮਾਂ, ਮੈਨੂੰ ਤਾਂ ਜਿੱਲੀ ਜੀ ਲੱਗਦੀ ਹੈ ਇਹ।
ਲੱਗਦੀ ਤਾਂ ਜਿੱਲੀ ਮੈਨੂੰ ਵੀ ਆ, ਪਰ ਕੋਈ ਨਹੀਂ, ਆਪਾਂ ਕਰ ਲਾਂਗੇ ਸਿੱਧੀ। ਆਪਾਂ ਕਾਹਦੇ ਵਾਸਤੇ ਦੋ ਜਣੀਆਂ?
ਸਿੱਧ ਸਿੱਧੀ ਤਾਂ ਕਰ ਲਾਂਗੇ, ਉੱਥੇ ਹੱਥ ਜੇ ਮਾਰੀ ਜਾਂਦੀ ਹੈ, ਘੰਟਾ ਹੋ ਗਿਆ ਕੱਪੜੇ ਧੋਂਦੀ ਨੂੰ।
ਉਹ ਮੁੰਡਾ ਜਾ ਮਿੰਟ ਲਾਉਂਦਾ, ਆ ਜਾ ਆ ਜਾ ਬਹਿ ਜਾ।
ਆਹੋ, ਮੈਨੂੰ ਤਾਂ ਇੱਕੋ ਬਾਹਲਾ ਗੁੱਸਾ ਚੜਾਈ ਜਾਂਦਾ, ਮੈਂ ਤਾਂ ਸੁਣ ਕੇ ਬਹਿ ਜਾਊਗਾ ਫਿਰ।
ਵੀ ਆਪਾਂ ਦੱਸ ਉਹ ਤੋਂ ਕੀ ਕਰਾਉਣਾਗਾ?
ਲੈ, ਉਹ ਫੇਰ ਆ ਗਿਆ।
ਜਸ਼ਨ।
ਹਾਂਜੀ।
ਓ ਯਾਰ, ਤੈਨੂੰ ਮੈਂ ਹੁਣ ਘੰਟਾ ਪਹਿਲਾਂ ਹਟਾ ਗਿਆ ਭਾਂਡੇ ਮਾਂਜਣ ਤੋਂ, ਤੂੰ ਹੁਣ ਕੱਪੜੇ ਧੋਈ ਜਾਨੀ ਆ।
ਯਾਰ ਫਿਰ ਮੰਮੀ ਕਹਿ ਕੇ ਗਏ ਸੀ, ਕਹਿੰਦੇ ਥੋੜਾ ਕੰਮ ਪਿਆ ਨਵੇੜ ਦੇ।
ਓ ਯਾਰ, ਮੰਮੀ ਤਾਂ ਕਹਿ ਗਏ ਤੇ ਤੈਨੂੰ ਮੈਂ ਕੀ ਕਹਦੀ, ਬੁਰਾ ਲੱਗਦਾ ਐਵੇਂ ਕੋਈ ਆਂਢੀ ਗੁਆਂਢੀ ਆ ਜਾਂਦਾਗਾ।
ਚਲੋ ਕੋਈ ਨਹੀਂ ਜੱਸ, ਇਹ ਤਾਂ ਕਰਨੇ ਹੀ ਨੇ ਹੁਣ, ਕੰਮਾਂ 'ਚ ਕੀ ਬੁਰਾ ਲੱਗਦਾ।
ਚੱਲ ਯਾਰ, ਐਵੇਂ ਚੰਗਾ ਜਿਹਾ ਨੀ ਲੱਗਦਾ। ਤੂੰ ਆ ਜਿਹੜੇ ਹੈਗੇ ਆ, ਇੱਕ ਪਾ ਦੇ ਤਾਰ ਤੇ, ਅੱਗੇ ਤੋਂ ਨਾ ਇਹੋ ਜਿਹਾ ਕੁਛ ਕਰ, ਠੀਕ ਆ?
ਠੀਕ ਠੀਕ ਹੈ।
ਹਾਲੇ ਪੈ ਲੈਣ ਦੇ ਥੋੜਾ ਟਾਈਮ, ਦਸ ਤਾਂ ਦਿਨ ਹੋਇਆ ਹਾਲੇ।
ਕੋਈ ਗੱਲ ਨਹੀਂ।
ਚੱਲ ਅੰਦਰ ਆ ਜਾ, ਠੀਕ ਹੈ?
ਆ ਗਿਆ, ਆ ਗਿਆ।
ਮਾਂ, ਟਲੀ ਨਹੀਂ ਤੂੰ ਹਨਾ? ਤੈਨੂੰ ਮੈਂ ਸਵੇਰੇ ਕਹਿ ਕੇ ਗਿਆ ਸੀ, ਫੇਰ ਲਾਤੀ ਉਹ ਕੰਮ ਤੇ ਤਾਂ।
ਤੇ ਹੋਰ ਪੁੱਤ, ਕੰਮ ਤਾਂ ਕਰਾਉਣਾ ਹੀ ਆ ਤੂੰ।
ਉਹ ਕੰਮ ਕਰਾਉਣਾ ਮਾਤਾ, ਮੈਂ ਤਾਂ ਐਂ ਕਹਿ ਕੇ ਗਿਆ ਸੀ ਤੈਨੂੰ, ਮੈਂ ਕਿਹਾ ਪੰਜ ਚਾਰ ਦਿਨ ਤਾਂ ਹਲੇ ਵਿਆਹ ਨੂੰ ਹੋਇਆ ਗਾ, ਚੰਗੀ ਲੱਗੂਗੀ ਕੰਮ ਕਰਦੀ?
ਹਫਤਾ ਹੋ ਗਿਆ ਵੀਰੇ ਪੂਰਾ। ਤੁਸੀਂ ਵੀ ਉਹੀ ਬਾਹਲੀ ਪੂਛ ਪੂਛ ਜੀ ਕਰੀ ਜਾਂਦੇ ਉਹਦੀ। ਹੁਣ ਕੰਮ ਨਹੀਂ ਕਰੂਗੀ, ਹੋਰ ਹੋਰ ਕੌਣ ਹੋਰ ਕੌਣ ਕਰੂਗਾ?
ਉਹ ਪੁੱਤ ਗੱਲ ਸੁਣ, ਹੋਰ ਇਹਦੀ ਫੋਟੋ ਬਣਾ ਕੇ ਰੱਖੇਗਾ ਜਦੋਂ ਕੰਮ ਨਹੀਂ ਕਰਾਵੇਂਗਾ ਤਾਂ?
ਉਹ ਮੈਂ ਫੋਟੋ ਬਣਾਉਣ ਨਹੀਂ, ਮੈਂ ਕਹਿੰਦਾ ਸਾਰੀ ਉਮਰ ਹੀ ਪਈ ਹੈ ਕੰਮ ਕਰਨ ਨੂੰ, ਪੰਜ ਚਾਰ ਦਿਨ ਤਾਂ ਬੈਠ, ਹਲੇ ਉਹ ਜੀਵਨ ਲੱਗਿਆ ਹੋਣਾ, ਤੁਸੀਂ ਉਹਨੂੰ ਕੰਮ ਲਾਤਾ ਕਰਨਾ।
ਜੇ ਉਹਦਾ ਨਹੀਂ ਜੀ ਲੱਗਿਆ ਤੇ ਫਿਰ ਵਿਆਹ ਕਿਉਂ ਕਰਾਇਆ ਸੀ ਉਹਨੇ?
ਵਿਆਹ ਤਾਂ ਕਰਾਉਣਾ ਹੀ ਆ ਮਾਤਾ, ਵਿਆਹ ਤਾਂ ਹੁਣ ਆਪਾਂ ਨਹੀਂ ਕਰਾਂਗੇ ਕੁੜੀ ਦਾ ਆਪਣੀ ਦਾ?
ਫਿਰ ਆਪਣੀ ਕੁੜੀ ਥੋੜੀ ਐ ਕਹੂਗੀ ਵੀ ਮੇਰਾ ਜੀ ਨਹੀਂ ਲੱਗਿਆ, ਮੈਂ ਕੰਮ ਨਹੀਂ ਕਰਦੀ ਹੈਂ।
ਆ ਸਾਹਮਣੇ ਵਾਲੀ ਦੇਖ ਲੈ ਨਾਲੇ ਆਪਣੀ ਭਾਬੀ, ਅਗਲੇ ਦਿਨ ਲਾ ਲਈ ਸੀ ਵਿਚਾਰੀ।
ਹਾਂ, ਦੂਜੇ ਦਿਨ ਸਵੇਰ ਨੂੰ ਜਦੋਂ ਮੈਂ ਉਹਨਾਂ ਦੇ ਘਰੇ ਗਈ ਤੇ ਚਾਹ ਫੜਾਉਂਦੀ ਫਿਰੇ, ਮੈਂ ਆਖਿਆ ਹੈਂ।
ਫਿਰ ਰੀਸ ਕਰਨੀ ਹੈ ਕਿਸੇ ਦੀ ਤੁਸੀਂ?
ਚੰਗੇ ਕੰਮ ਦੀ ਰੀਸ ਤਾਂ ਕਰਨੀ ਚਾਹੀਦੀ ਆ, ਮਾੜੇ ਕੰਮ ਦੀ ਨਾ ਕਰੋ।
ਮਾਤਾ, ਤੁਹਾਨੂੰ ਇਹ ਕਹਿਣਗੇ ਲੋਕ, ਚੰਗਾ ਚੁੰਗਾ ਕੁਛ ਨਹੀਂ, ਤੁਹਾਨੂੰ ਕਹਿਣਗੇ ਵੀ ਬਹੂ ਨੂੰ ਚਾਰ ਦਿਨ ਨਹੀਂ ਬੈਠਣ ਦਿੱਤਾ।
ਕੋਈ ਨਹੀਂ ਕਹਿੰਦਾ, ਸਾਰੇ ਐ ਕਹਿਣਗੇ ਵੀ ਕਿੰਨੀ ਸਿਆਣੀ ਸੱਸ ਹੈ ਵੀ ਕੰਮ ਕਰਨ ਲਾਤੀ।
ਕਿੰਨੇ ਹਾਂ, ਸਾਰੇ ਇਹਦੀ ਸਹਾਇਤਾ ਕਰਨਗੇ ਵੀ ਇਹ ਤਾਂ ਹੁਣ ਸਾਰ ਕੰਮ ਸਾਂਭ ਲਿਆ ਇਹਨੇ ਤਾਂ, ਇਹ ਤਾਂ ਬਹੁਤ ਕ- ਚੰਗੇ ਕਰਦੀ ਆ।
ਨਾਲੇ ਨਾਲੇ ਮਾਂ ਨੇ ਤਾਂ ਆਪਣੀ ਨੇ ਐ ਵੀ ਨਹੀਂ ਕਦੇ ਕਿਹਾ ਵੀ ਉੱਠ ਕੇ ਚਾਹ ਬਣਾ ਦੇ, ਉਹਨੂੰ ਬੈੱਡ 'ਚ ਬੈਠੀ ਨੂੰ ਚਾਹ ਮਿਲਦੀ ਹੈਗੀ।
ਹਾਂ ਲੈ।
ਉਹ ਮੈਂ ਇਹ ਨਹੀਂ ਕਹਿੰਦਾ ਮਾਂ ਤੈਨੂੰ ਵੀ ਤੂੰ ਕੰਮ ਕਰਵਾਉਣੀ ਆ, ਕਰਵਾ ਲਈ, ਕੰਮ ਕਰਨ ਵਾਸਤੇ ਹੀ ਹੁੰਦੇ ਨੇ, ਪਰ ਮੈਂ ਇਹ ਕਹਿੰਦਾ ਵੀ ਪੰਜ ਦਸ ਦਿਨ ਲੰਘਣ ਤਾਂ ਦੇ ਦੇ ਹਲੇ।
ਬੇ ਬਸ ਕਰ ਬੇ, ਜਦੇ ਸਿਰੇ ਚੜੀ ਜਾਨਾਗਾ ਤੂੰ ਹੈਂ।
ਚੱਲ ਤੁਹਾਡੇ ਨਾਲ ਤਾਂ ਯਾਰ ਮੱਥਾ ਮਾਰੀ ਉਹ ਆ ਹਨਾ, ਤੁਸੀਂ ਕਿਹੜਾ ਸਮਝਣਾਗਾ।
ਮੈਂ ਨਰਵਾਈ ਨਾਲ ਗੱਲ ਕਰੀ ਜਾਨੀ ਆ, ਆਪ ਜਿਆਦੇ ਮੇਰਾ ਲੈਂਦਾਗਾ।
ਮੇਰ ਦੀ ਗੱਲ ਨਹੀਂ ਮਾਂ, ਕੱਲ ਨੂੰ ਆਪਦੀ ਕੁੜੀ ਤੇ ਆਊ ਨਾ ਤਾਂ ਫੇਰ ਕਹੀਂ ਚੰਗਾ।
ਕੋਈ ਗੱਲ ਨਹੀਂ, ਮੇਰੀ ਕੁੜੀ ਨਹੀਂ ਐ ਕਹਾਉਂਦੀ, ਤੂੰ ਕਹਾਉਣਾ ਕਿਸੇ ਤੋਂ, ਤੇਰੇ ਕੋਈ ਭੈਣ ਐ।
ਕੋਈ ਨਹੀਂ, ਪਤਾ ਲੱਗੂ ਤੈਨੂੰ।
ਲੈ
ਦੇਖ ਲੈ ਮਾਂ, ਲੱਗ ਵੀ ਗਿਆ ਉਹਦੇ ਪਿੱਛੇ ਹੁਣੀ ਤੋਂ।
ਕੋਈ ਨਾ ਪੁੱਤ, ਕਿੰਨਾ ਕੁ ਟਾਈਮ ਲੱਗੂਗਾ, ਮੈਂ ਕਰ ਲੂੰਗੀ ਸਿੱਧਾ, ਮੈਨੂੰ ਕਰਨਾ ਆਉਂਦਾ।
ਮੈਨੂੰ ਤਾਂ ਤੇਰੀ ਟੈਨਸ਼ਨ ਰਹਿੰਦੀ ਹੈ ਵੀ ਜਦੋਂ ਮੈਂ ਬਾਗੀ ਤੇਰਾ ਕੀ ਬਣੂਗਾ, ਸਾਰੇ ਕੰਮ ਤੇਥੋਂ ਕਰਵਾਇਆ ਕਰੂ। ਇਹ ਤਾਂ ਕਹੂਗਾ ਮੇਰੀ ਬਹੂ ਤਾਂ ਨਵੀਂ ਨਵੀਂ ਐ।
ਮੇਰੀ ਗੱਲ ਸੁਣ ਲੈ, ਮੈਂ ਤਾਂ ਸਿੱਧੀ ਹੋ ਜੂੰਗੀ ਇਹਨਾਂ ਦੇ ਮੂਹਰੇ। ਕੰਮ ਕਰਨਾ ਹੋ ਕਰ, ਨਹੀਂ ਕਦੋਂ ਲੈ ਕੇ ਤਿੱਤਰ ਹੋਏ ਨੂੰ ਇੱਥੋਂ।
ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਮੈਂ ਭੈਣ ਲੱਗਦੀ ਆ, ਤੂੰ ਮਾਂ ਲੱਗਦੀ ਐ, ਵੀ ਸਾਥੋਂ ਕੰਮ ਕਰਵਾਉਂਦਾ ਸੋਹਣਾ ਲੱਗਦਾ ਤੂੰ।
ਹਾਂ, ਇੰਨਾ ਪੈਸਾ ਲਾਇਆ ਵਿਆਹ ਤੇ, ਇਹਨੂੰ ਬੈਠਣ ਵਾਸਤੇ ਥੋੜੀ ਲਾਇਆ, ਕੰਮ ਵਾਸਤੇ ਲਾਇਆ।
ਹੁਣੀ ਤੋਂ ਲੱਗ ਗਿਆ ਲੈ ਬੁੜੀ ਦੇ ਥੱਲੇ।
ਉਹੀ ਤਾਂ ਗੱਲ ਹੈਗੀ। ਕੋਈ ਗੱਲ ਨਹੀਂ, ਇਹਨੂੰ ਹੁਣ ਬੋਲਣ ਦੇ ਮੁੰਡੇ ਜੇ ਨੂੰ, ਮੈਂ ਦਊਂ ਇਹਨੂੰ ਪਤਾ।
ਲੈ ਕੁੜੇ, ਚਾਚੀ ਕੁਲਦੀਪ ਆਉਂਦੀ ਹੈ ਤੁਰੀ, ਹਾਲ ਚਾਲ ਤਾਂ ਪੁੱਛੀ ਇਹਦੀ ਨੂੰਹ ਦਾ।
ਕੁੜੇ ਪੁੱਤ ਕਿਵੇਂ ਐ?
ਮੱਥਾ ਟੇਕਦੀ ਆ ਚਾਚੀ।
ਜਿਉਂਦੀ ਰਹਿ ਪੁੱਤ, ਪਰਮਾਤਮਾ ਵੱਡੇ।
ਹੋਰ ਕਿਵੇਂ ਐ?
ਠੀਕ ਐ ਮੈਂ ਤਾਂ, ਤੂੰ ਦੱਸ।
ਮੈਂ ਤਾਂ ਜਮਾ ਠੀਕ ਠਾਕ ਆ। ਕਿੱਧਰੋਂ ਆਈ ਤੀ?
ਮੈਂ ਤਾਂ ਉਹਨਾਂ ਦੇ ਆਈ ਸੀ ਜਾ ਕੇ। ਨਹੀਂ ਉਹ ਫਲਾਤੋ ਕਿਉਂ?
ਉਹਨਾਂ ਦਾ ਬੁੜਾ ਮਰ ਗਿਆ ਕੁੜੇ, ਮੈਂ ਸੁਣਿਆ।
ਹੋਰ ਮੈਂ ਬੈਠਣ ਗਈ ਸੀ ਹੁਣ, ਮੈਂ ਵਿਆਹ ਕਰਕੇ ਗਈ ਨਹੀਂ ਪਹਿਲਾਂ।
ਹਾਂ ਹਾਂ, ਅੱਛਾ। ਨੀ ਚਾਚੀ ਤੂੰ ਕਾਹਨੂੰ ਬਾਗੀ, ਸਵਾ ਮਹੀਨਾ ਤਾਂ ਹੋਣ ਦੇ ਦਿੰਦੀ ਵਿਆਹ ਨੂੰ।
ਫਿਰ ਅਗਲਾ ਗੁੱਸਾ ਕਰਦਾ ਪੁੱਤ।
ਲੈ ਗੁੱਸਾ ਕਰਦਾ ਹੈ।
ਹੋਰ
ਖਾ ਕੇ ਹੰਡਾ ਕੇ ਤਾਂ ਮਰਿਆ ਬੁੜਾ ਉਹ, ਨੱਬੇ ਸਾਲ ਦਾ ਹੋ ਕੇ ਮਰਿਆ ਪੂਰਾ।
ਆ ਨੱਬੇ ਦਾ ਹੋ ਗਿਆ ਸੀ।
ਹੋਰ ਹੁਣ ਮਾਰ ਲਈ, ਆਪਦਾ ਸ਼ਗਨ ਮਨਾਉਣਾ ਚਾਹੀਦਾ ਬੰਦੇ ਨੂੰ।
ਚੱਲ ਕੋਈ ਨਾ ਪੁੱਤ, ਜਿਹੜਾ ਕੁਛ ਹੋ ਗਿਆ ਹੁਣ ਮੈਂ ਵਿਚਾਰ ਨਹੀਂ ਕਰਦੀ। ਤੂੰ ਦੱਸ ਹੁਣ।
ਹੂੰ ਮੈਂ ਤਾਂ ਬਸ ਠੀਕ ਆ, ਮੈਂ ਵੀ ਜਾ ਕੇ ਆਉਂਦੀ ਸੀ ਮਾੜਾ ਜਿਹਾ ਦੁਕਾਨ ਤੇ। ਨੀ ਮਹਾ ਇਹਨੂੰ ਨਸੀਬੋਂ ਨੂੰ ਲੈ ਜੂੰਗੀ ਤਾਈ ਨੂੰ ਨਾਲ, ਇਹ ਮੇਰੇ ਆਖੇ ਜੇ ਲੱਗ ਜਾਂਦੀ ਹੈ ਮਾੜਾ ਜਿਹਾ, ਤੇ ਮੇਰੀ ਨਿਗਾਹ ਪੈਗੀ ਤੇਰੇ ਤੇ, ਮਹਾ ਲੈ ਕੁਲਦੀਪ ਚਾਚੀ ਆਉਂਦੀ, ਇਹਨੂੰ ਪੁੱਛੀਏ ਫਿਰ।
ਅੱਛਾ ਹਾਂ ਹਾਂ ਚੱਲ ਆਈ। ਅੱਛਾ ਅੱਛਾ
ਤੇ ਹੋਰ ਨੂੰ ਕਿਵੇਂ ਤੇਰੀ?
ਠੀਕ ਆ ਬਸ ਨੂੰ ਤੈਨੂੰ ਪਤਾ ਹੀ ਅੱਜ ਕੱਲ ਦੀਆਂ ਨੂੰਹਾਂ ਕਿਹੜੀਆਂ ਹੁੰਦੀਆਂ।
ਲੈ ਕੁੜੇ ਚਾਚੀ ਐ ਕਾਹਨੂੰ ਕਰਦੀ ਐ, ਮੈਂ ਵੀ ਤਾਂ ਅੱਜ ਕੱਲ ਦੀ ਨੂੰਹ ਹੀ ਆ।
ਪੁੱਤ ਤੇਰੇ ਵਰਗੀ ਕਿਹਨੇ ਬਣ ਜਾਣਾ ਹੈ?
ਹਾਂ ਤਾਂ ਤੇਰੀ ਗੱਲ ਸਹੀ ਐ। ਨਹੀਂ ਮੇਰੀ ਗੱਲ ਸੁਣ, ਮੈਂ ਦੁਪਹਿਰੇ ਦੀ ਜਾਂਦੀ ਤੀ ਲੰਗੀ ਇੱਧਰ, ਕੱਪੜੇ ਜੇ ਲੱਗ ਰਹੀ ਸੀ ਸੁੱਕੀ ਸੁੱਕਣੇ ਪਾਉਣ ਉਹ, ਤੇ ਕੰਮ ਕੁੰਮ ਲਾ ਲਈ ਮੈਨੂੰ ਲੱਗਦਾ ਹਨਾ।
ਹਾਂ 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 ਕਿਹੜੇ ਕੰਮ ਕਰਦੀ ਹੈਗੀ ਉਹ ਤਾਂ ਕੱਪੜੇ ਮੈਂ ਧੋਤੇ ਸੀਗੇ, ਦੋ ਕੁ ਕੱਪੜੇ ਮੇਰੇ ਹੱਥ 'ਚ ਸੀ, ਕਹਿੰਦੀ ਲੈ ਮੈਂ ਸੁਕਾ ਦਿੰਨੀ ਆ, ਮਾਨ ਜਾ ਰੱਖਣ ਦੀ ਮਾਰੀ।
ਹਾਂ ਹੂੰ ਅੱਛਾ, ਕੱਲੇ ਸੁੱਕਣੀ ਪਾਏ ਨੇ।
ਹਾਂ ਕੱਲੇ ਸੁੱਕਣੇ ਪਾਏ ਆ ਪੁੱਤ, ਡੱਕਾ ਨਹੀਂ ਤੋੜਨ ਦਿੰਦਾ ਮੁੰਡਾ।
ਦੇਖ ਚਾਚੀ, ਵੱਜੂਗੀ ਤਾਂ ਉਂਗਲ ਲਾਈ ਹੋਈ, ਪਰ ਉਹ ਮੇਰੀ ਆਦਤ ਹੈ, ਮੈਂ ਨਾ ਬੰਦੇ ਦੇ ਮੂੰਹ ਤੇ ਸੱਚੀ ਗੱਲ ਕਹਿ ਦਿੰਨੀ ਆ, ਚਾਹੇ ਅਗਲੇ ਨੂੰ ਜ਼ਹਿਰ ਵਰਗੀ ਕਿਉਂ ਨਾ ਲੱਗੇ।
ਹਾਂ ਪੁੱਤ ਇਹ ਤਾਂ ਮੈਨੂੰ ਪਤਾ ਤੇਰੀ ਗੱਲ ਦਾ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਇੰਨਾ ਕੁ ਕਹਿਨੀ ਆ, ਨਹੀਂ ਮੈਨੂੰ ਤਾਂ ਵਿਆਹੀ ਨੂੰ ਸਾਰੇ ਚਾਰ ਦਿਨ ਹੋਏ ਤੀ ਜਦੋਂ ਮੇਰੀ ਸੱਸ ਨੇ ਮੈਨੂੰ ਗੋਹਾ ਪੱਥਣ ਲਾਤਾ ਤੀ।
ਹਾਂ ਹਾਂ
ਤੁਹਾਡੇ ਤਾਂ ਸੁੱਖ ਨਾਲ ਕੋਈ ਪਸ਼ੂ ਨਹੀਂ, ਕੋਈ ਹੋਰ ਨਹੀਂ, ਆ ਦੋ ਚਾਰ ਕੱਪੜੇ ਨੇ, ਉਹ ਵੀ ਤੂੰ ਧੋਈ ਜਾਨੀ ਐ।
ਮੈਂ ਤੈਨੂੰ ਗੱਲ ਦੱਸਾਂ, ਮੌਜ ਨਾਲ ਪਈ।
ਹੂੰ
ਮੈਂ ਆਖਿਆ ਕੁੜੇ ਕੋਈ ਦਾਲ ਸਬਜ਼ੀ ਬਣਾ ਲੈ, ਕਹਿੰਦੀ ਕਿੱਥੇ ਪਈ ਆ, ਉਹ ਵੀ ਮੈਨੂੰ ਪੁੱਛੇ।
ਅੱਛਾ, ਬੂ ਮੈਨੂੰ ਤਾਂ ਸੁੱਡਣ ਲੱਗਦੀ ਐ ਭਾਈ ਤੁਹਾਡੀ ਨੂੰ ਫਿਰ ਤਾਂ।
ਨਹੀਂ ਭੈਣੇ ਵਿਚੋਲੇ ਦਾ ਬੇੜਾ ਬੈਠ ਗਿਆ, ਪੁੱਛ ਨਾ, ਇਹੋ ਜਿਹੀ ਕਲੈਣੀ ਸਾਡੇ ਪੱਲੇ ਪਾਤੀ ਪੁੱਤ।
ਹੂੰ
ਹੁਣ
ਨਹੀਂ ਮੋਟੇ ਦਿਮਾਗ ਜੀ ਦੀ ਲੱਗਦੀ ਹੂੰ ਤਾਂ ਚਾਚੀ ਇਹ।
ਮੈਨੂੰ ਤਾਂ ਮੋਟੇ ਦਿਮਾਗ ਦੀ ਕਿਉਂ ਆ, ਮਾਂ ਨਾਲ ਜਦੋਂ ਗੱਲ ਕਰਦੀ ਆ ਐਂ ਕਰਦੀ ਆ ਠਾ ਠਾ।
ਹਾਂ ਹਾਂ ਹੂੰ ਚੁਗਲੀਆਂ ਤੁਹਾਡੀਆਂ।
ਹਾਂ
ਹੂੰ ਮੈਨੂੰ ਤਾਂ ਲੱਗਿਆ ਤੀ ਉਹਦੇ ਪਤਾ। ਮੇਰੀ ਗੱਲ ਸੁਣ, ਹੁਣ ਆਪਣੇ ਪਿੰਡ 'ਚ ਜਿੰਨੇ ਵਿਆਹ ਹੋਏ ਨੇ ਨਾ, ਸਾਰਿਆਂ ਦੀ ਬਹੂਆਂ ਦੇਖ, ਜਦੋਂ ਅਗਲੇ ਦੀ ਅਹ, ਕਹਿੰਦੇ ਨੇ ਪਾਣੀ ਮਾਰਦੇ ਹੁੰਦੇ ਨੇ, ਐਂਟਰੀ ਹੁੰਦੀ ਹੈ ਘਰ 'ਚ, ਉਦੋਂ ਅਗਲੀ ਐ ਨੀਵੀਂ ਪਾ ਕੇ ਖੜੀ ਹੁੰਦੀ ਹੈ।
ਹੂੰ ਹਾਂ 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 ਹਾਂ
ਤੁਹਾਡੇ ਵਾਲੀ ਦੇਖੀ ਐ ਸਾਰਾ ਘਰ ਨਿਗਾਹ ਮਾਰ ਕੇ ਦੇਖਿਆ ਤੀ।
ਸਾਰੇ ਰਿਸ਼ਤੇਦਾਰਾਂ ਦਾ ਰਾਮ ਨਹੀਂ ਝਾਕਦੀ ਸੀ, ਪਿੰਡ ਦੇ ਬਣੀਆਂ ਝਾਕੇ, ਮੈਨੂੰ ਤਾਂ ਉਹਦੀ ਸ਼ੱਕ ਪੈ ਗਿਆ ਸੀ। ਚੱਲ ਚੰਗਾ ਪੁੱਤ ਤੂੰ ਕਰ ਕੰਮ।
ਹਾਂ ਮੇਰੀ ਗੱਲ ਸੁਣ, ਮੈਂ ਤਾਂ ਜਾਨੀ ਆ, ਤੇ ਗੁੱਸਾ ਤਾਂ ਕਰੀ ਨਾ, ਨਾ ਲਾਈ ਮੇਰਾ ਨਾਂ ਕਿਤੇ ਭਲੋ ਵੜਿਆ ਕੇ ਤੈਨੂੰ ਪੁੱਛ ਲੈ ਹਨਾ।
ਹਾਂ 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 ਨਾ ਨਾ ਐ ਨਹੀਂ ਮੈਂ ਦੱਸਦੀ।
ਤੂੰ ਐ ਕਰੀ ਮਾੜਾ ਜਿਹਾ ਚੰਡ ਕੇ ਰੱਖੀ, ਜੇ ਫੋਨ ਫੋਨ ਨਾ ਨਾਲੇ ਫੜਾਇਆ ਕਰ ਉਹਨੂੰ, ਜੇ ਹੁਣੀ ਤੋਂ ਫੋਨ ਫੜਾਉਣ ਲੱਗ ਗਈ ਤੇਰੀਆਂ ਲੁੱਤੀਆਂ ਸਾਰਾ ਭੇਤ ਖੋਲ ਦੂ ਆਪਦੀ ਮਾਂ ਕੋਲੇ।
ਹਾਂ ਗੱਲ ਤਾਂ ਤੇਰੀ ਠੀਕ ਹੈ, ਚੱਲ ਕੋਈ ਨਹੀਂ, ਤੇਰੀ ਗੱਲ ਮੈਂ ਲੜ ਬੰਨ ਕੇ ਰੱਖੂੰਗੀ।
ਹਾਂ ਜੇ ਕੋਈ ਹੋਰ ਗੱਲ ਹੋਈ ਮੈਨੂੰ ਬੁਲਾ ਲਈ।
ਚੰਗਾ ਚੰਗਾ, ਚਾਹ ਪੀ ਜਾਂਦੀ।
ਹਾਂ ਚੰਗਾ। ਨਾ ਨਾ ਬਸ ਜਾਂਦੀ ਰਹਿ।
ਓਹੋ, ਥੱਕ ਗਈ।
ਤੂੰ ਕਿੱਥੇ ਆ ਰਹੀ ਸੀ ਮਾਂ?
ਮੈਂ ਤਾਂ ਉਹਨਾਂ ਦੇ ਗਈ ਸੀ ਤੇ ਤਾਈ ਕੇ।
ਅੱਛਾ।
ਉਹਨਾਂ ਦੀ ਬਹੂ ਇੰਨਾ ਕੰਮ ਕਰੀ ਜਾਂਦੀ ਹੈਗੀ ਤੇ ਦੇਖ ਦੇਖ ਕੇ ਮੈਂ ਤਾਂ ਝੁਰੀ ਜਾਵਾਂ। ਇੱਕ ਮੈਂ ਕਿਹਾ ਸਾਡੇ ਵਾਲੀ ਜਦੋਂ ਕੰਮ ਦਾ ਕਹਿੰਦੇ ਆ, ਮੁੰਡਾ ਜਾਂ ਉਹਦੀ ਕੰਮ ਨਹੀਂ ਕਰਨ ਦਿੰਦਾ, ਤੇ ਉਹ ਮੁੰਡਾ ਕਹੇ, ਕਹਿੰਦਾ ਆ ਲਿਆ ਆ ਲਿਆ, ਫਟਾਫਟ ਭੱਜੀ ਫਿਰੇ।
ਉਹਦਾ ਤਾਂ ਪਤੀ ਹੈ ਅਗਲੀ ਦਾ, ਸਾਰੇ ਪਿੰਡ 'ਚ ਚਰਚੇ ਨੇ ਵੀ ਫਲਾਣੀ ਦੀ ਨੂੰਹ ਇੰਨਾ ਕੰਮ ਕਰਦੀ ਏ। ਨਾਲੇ ਆਪਣਾ ਜਿਹੜਾ ਤਾਏ ਦਾ ਮੁੰਡਾ ਹੈਗਾ, ਉਹ ਤੋਂ ਵੀ ਨਹੀਂ ਬੈਠਣ ਦਿੰਦਾ ਅਗਲਾ ਨੂੰ।
ਇੱਕ ਤੇਰੇ ਤਾਏ ਦੀ ਨੂੰਹ ਟੱਕਰ ਗਈ, ਉਹ ਮੈਨੂੰ ਕਹਿੰਦੇ ਛੱਡ ਕੇ ਰੱਖੀ, ਦੇਖੀ ਕਿਤੇ ਹੱਥਾਂ ਚੋਂ ਨਾ ਕੱਢਦੇ ਉਹਨੂੰ।
ਸਹੀ ਕਹਿੰਦੀ ਹੈ ਅਗਲੀ।
ਜੇ ਸਿਰੇ ਚੜ ਗਈ, ਕਹਿੰਦੀ ਤਾਈ ਤੈਨੂੰ ਲਾਉਣੀ ਔਖੀ ਹੋ ਜੂ।
ਮੈਂ ਵੀ ਤੇ ਇਹੀ ਗੱਲ ਤੈਨੂੰ ਸਮਝਾਈ ਜਾਨੀ ਆ, ਉਹ ਆਪਣੇ ਵਾਲੇ ਬੋਲੇ ਦੇ ਸਿਰ 'ਚ ਨਹੀਂ ਵੜਦੀ ਗੱਲ, ਕੀ ਕਰੀਏ?
ਉਹਦੇ ਨਹੀਂ ਵੜਦੀ, ਹੁਣ ਕਰਗੇ ਦਾ ਕਰਗੇ ਕੀ?
ਨਾਲੇ ਮੇਰੀ ਗੱਲ ਹੋਰ ਸੁਣ।
ਹਾਂ ਪੁੱਤ।
ਮੈਂ ਕਹਿੰਦੀ ਸੀ ਆ ਜਿਹੜੀ ਆਪਾਂ ਕੰਮ ਵਾਲੀ ਲਵਾ ਰੱਖੀ ਹੋਈ, ਫਾਲਤੂ ਦੇ ਪੈਸੇ ਦੇਈ ਜਾਂਦੇ ਉਹਨੂੰ, ਹਟਾ ਪਰ ਆਪੇ ਕਰਿਆ ਕਰੂਗੀ ਕੰਮ।
ਤੂੰ ਉਹਨੂੰ ਕਹਿ ਦੀ, ਕਹਦੀ ਭਾਈ ਕੱਲ ਨੂੰ ਨਾ ਆਈ ਚਾਚੀ, ਸਾਨੂੰ ਸਰ ਜੂ।
ਮੈਂ ਤਾਂ ਕੀ ਸੋਹਣੀ ਲੱਗੂਗੀ, ਤੂੰ ਕਹਿ ਦੀ।
ਚੱਲ ਮੈਂ ਕਹਿ ਦੂੰਗੀ।
ਕਹਦੇ ਭਈ ਹੁਣ ਸਾਡੀ ਨੂੰਹ ਆ ਗਈ, ਆਪੇ ਕਰ ਲਿਆ ਕਰੂਗੀ ਕੰਮ, ਵਾਧੂ ਕਰਦੀ ਹੈ ਕਹਦੇ।
ਹੁਣ ਕਿੱਥੇ ਬੈਠੀ ਐ?
ਅੰਦਰੇ ਬੈਠੀ ਹੈ, ਕੰਮ ਹੈ ਉਹਨੂੰ ਕੋਈ ਹੋਰ।
ਕੰਮ ਨਹੀਂ ਕਰਦੀ ਕੋਈ? ਨਹੀਂ ਮੈਂ
ਤੈਨੂੰ ਲੱਗਦਾ ਕੰਮ ਕਰਨ ਵਾਲੀ? ਕਹਿ ਕਹਿ ਕੇ ਤਾਂ ਉਹਨੂੰ ਕ- ਕਬੂਲ ਕਰਾਉਣਾ ਪੈਂਦਾ ਵੀ ਆਹ ਕੰਮ ਕਰ ਲੈ, ਆਹ ਕਰ ਲੈ।
ਇਸੇ ਖਾਤਰ ਤਾਂ ਮੈਂ ਟਲ ਕੇ ਗਈ ਸੀ ਵੀ ਆਪੇ ਕੰਮ ਨਿਬੇੜ ਲੂਗੀ, ਐ ਹੋ ਜੂਗਾ, ਤਾਂ ਘਰੇ ਹੈ ਨਹੀਂ, ਤੇਰਾ ਸਿਰ ਦੁਖਦਾ ਸੀ।
ਬੋਲੀ ਹੈ ਬਈ, ਆਪ ਤੋਂ ਨਹੀਂ ਉਹਨੂੰ ਔੜਦਾ ਉੜਦਾ ਵੀ ਕੀ ਕੰਮ ਕਰਨਾ ਹੈ ਜਾਂ ਨਹੀਂ। ਪਤਾ ਨਹੀਂ ਕੁਝ ਸਿਖਾਇਆ ਨਹੀਂ ਇਹਦੇ ਮਾਪੇ ਨੇ।
ਹੁਣ ਕਰ ਕੀ? ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਲੱਗਦਾ ਕੁਛ ਸਿਖਾਇਆ ਨਹੀਂ। ਮੈਂ ਜਦੋਂ ਕੱਪੜਿਆਂ ਦਾ ਕਿਹਾ ਨਾ ਮੈਨੂੰ, ਉਹ ਤੇ ਮੈਂ ਤਾਂ ਕਦੇ ਕੀਤਾ ਨਹੀਂ। ਮੈਂ ਕਿਹਾ ਹੋਰ ਤੇਰੇ ਮਾਪਿਆਂ ਨੂੰ ਕੀ ਸਿਖਾਇਆ ਤੈਨੂੰ?
ਤੈਨੂੰ ਕਦੇ ਪਟਰਾਣੀ ਨੂੰ ਉਰੇ ਬਿਠਾਉਣ ਖਾਤਰ ਨਹੀਂ ਲਿਆਂਦਾ ਸੀ।
ਹਾਂ ਲੈ ਵੀ ਤੂੰ ਅਫਸਰ ਲੱਗੀ ਆ ਹਨਾ, ਬੇਲੀਆਂ ਤੋੜਨ ਨੂੰ ਵਾਧੂ ਦੀ।
ਹਾਂ, ਹੁਣ ਤਾਂ ਲੋਕ ਵੀ ਗੱਲਾਂ ਬਣਾਉਣ ਲੱਗ ਜਾਣਗੇ, ਦੇਖੀ ਤੂੰ।
ਮੈਨੂੰ ਤਾਂ ਸਾਰੀਆਂ ਕਹਿੰਦੀਆਂ ਸੀ, ਉੱਥੇ ਵੀ ਜਿੰਨੀਆਂ ਬੈਠੀਆਂ ਸਾਰੀਆਂ ਕਹਿੰਦੀਆਂ ਚੰਡ ਕੇ ਰੱਖੀ, ਤੇਜ਼ ਲੱਗਦੀ ਆ ਤੇਰੀ ਨੂੰਹ ਤਾਂ।
ਆਹੋ ਹੈਗੀ ਹੈ ਤੇਜ਼, ਸੁਸਤ ਹੈਗੀ ਸਿਰੇ ਦੀ।
ਮੈਂ ਫਿਰ ਗੱਲ 'ਚ ਹੀ ਆਏ, ਮੈਂ ਤਾਂ ਫਿਰ ਐਂ ਕਿਹਾ ਪੁੱਤ, ਫਿਰ ਬਾਹਲੀ ਗੱਲ ਵੀ ਨਹੀਂ ਦੱਸੀ ਜਾਂਦੀ ਘਰ ਦੀ। ਮੈਂ ਕਿਹਾ ਨਾ ਕੰਮ ਤਾਂ ਕਰ ਸਾਰਾ ਕਰਦੀ ਆ। ਮੈਂ ਤਾਂ ਐਂ ਕਹਿ ਕੇ ਟਾਲੀ ਫਿਰ। ਹੋਰ ਫਿਰ ਮੈਂ ਕੀ ਕਰਦੀ
ਆਪਾਂ ਕੀ ਕਰੀਏ?
ਨਾ ਬਸ।
ਜੇ ਕਹਿੰਨੇ ਆ ਤਾਂ ਕੰਮ ਕਰਦੀ ਹੈ, ਜੇ ਨਾ ਕਹੀਏ ਤਾਂ ਉਹ ਬੈਠੀ ਹੈਗੀ ਬਸ।
ਮੈਂ ਤੈਨੂੰ ਦੱਸਦੀ ਹੈਗੀ, ਜਦੋਂ ਕੋਈ ਮਾੜਾ ਮੋਟਾ ਕੰਮ ਹੋਵੇ ਐਂ ਜੇ ਕਰਕੇ ਪੈ ਜਾ ਕਰ, ਮਾੜਾ ਜਿਹਾ ਕੱਪੜਾ ਲੈ ਲਿਆ ਕਰ ਉੱਤੇ, ਸਿਰ ਜਾ ਬੰਨ ਲਿਆ ਕਰ, ਕਹਿ ਮੇਰਾ ਤਾਂ ਸਿਰ ਦੁਖਦਾ, ਆਪੇ ਕਰੂਗੀ।
ਹੁਣ ਮੈਂ ਰੋਜ਼ ਕਿੰਨੀ ਕੁ ਡਰਾਮੇ ਲਾਈ ਜਾਵਾਂ ਬੇਬੇ? ਮੈਂ ਤਾਂ ਸਿੱਧਾ ਮੂੰਹ ਤੇ ਕਹਿ ਦੂੰਗੀ ਵੀ ਮੈਂ ਤਾਂ ਬਹੁਤ ਕੰਮ ਕਰ ਲਿਆ, ਮੈਥੋਂ ਤਾਂ ਹੁੰਦਾ ਨਹੀਂ, ਜੇ ਕਰਨਾ ਕਰੇ, ਜੇ ਨਹੀਂ ਕਰਦੀ ਤਾਂ ਨਾ ਕਰੇ।
ਇੰਨੇ ਨੂੰ ਆਦਤ ਬਣ ਜੂਗੀ, ਚੱਲ ਕੁਛ ਟਾਈਮ ਤਾਂ ਕਰ ਢੰਗ।
ਆਦਤ ਕਿਉਂ ਬਣ ਜੂਗੀ? ਚੰਡ ਕੇ ਕਰਵਾਵਾਂਗੇ, ਨਹੀਂ ਕਰਦੀ ਜੇ।
ਇਹ ਤਾਂ ਗੱਲ ਹੈ।
ਉਹੀ ਡਰੀ ਜਾਂਦੀ ਆ ਤੂੰ ਤਾਂ ਉਹ ਤੋਂ।
ਨਹੀਂ, ਮੈਂ ਤਾਂ ਇਹ ਕਹਿੰਦੀ ਸੀ, ਮੈਂ ਆਖਿਆ ਆਖੋ ਅਗਲਾ ਨਵੀਂ ਨਵੀਂ ਨਾਲ ਲੜਦੇ ਨੇਗੇ, ਮੈਂ ਤਾਂ ਕਰਕੇ ਨਹੀਂ ਸੀ ਬੋਲਦੀ। ਹੁਣ ਦੇਖੀ
ਨਵੀਂ ਨਵੀਂ ਨੂੰ ਇਹਦੀ ਪੂਜਾ ਨਹੀਂ ਕਰਨੀ ਆਪਾਂ ਬਿਠਾ ਕੇ।
ਦੇਖੀ ਤਾਂ ਸਹੀ ਇਹਦੀ ਕਲਾਸ ਲਾਉਂਦੀ ਮੈਂ ਹੁਣ, ਸਾਰਾ ਕੰਮ ਨਾ ਕਰਾਇਆ ਇਹ ਤੋਂ, ਇਹ ਮੈਨੂੰ ਕੀ ਜਾਣੂਗੀ।
ਆਹੋ, ਨਾਲੇ ਮੇਰੀ ਗੱਲ ਸੁਣ ਲੈ ਬੇਬੇ, ਉਹਦੀ ਪੇਟੀ ਚੋਂ ਮੈਨੂੰ ਸੂਟ ਦੇ ਦੇ ਇੱਕ ਕੱਢ ਕੇ, ਮੇਰੀ ਸਹੇਲੀ ਦਾ ਵਿਆਹ ਹੈਗਾ।
ਮੇਰੀ ਗੱਲ ਸੁਣ ਪੁੱਤ, ਇੱਕ ਦੀ ਕੀ ਗੱਲ ਕਰਦੀ ਐ, ਭਾਵੇਂ ਦੋ ਸਮਿਆ ਸੂਟ ਤਾਂ ਇਹਦੀ ਅਲਮਾਰੀ 'ਚ ਹੀ ਪਏ ਨੇ, ਉਹਨੂੰ ਕਿਹੜਾ ਜਿੰਦਾ ਲੱਗਿਆਗਾ।
ਮੇਰੀ ਗੱਲ ਸੁਣ ਲੈ, ਜਿਹੜੇ ਤੈਨੂੰ ਸੋਹਣੇ ਜਿਹੇ ਲੱਗੇ ਨਾ, ਕੱਢ ਕੇ ਦੋ ਸਮਿਆ ਲੈ, ਬੋਲਣ ਦੇ ਫਿਰ ਉਦੋਂ ਬਾਅਦ ਇਹਨੂੰ ਫਿਰ ਮੈਂ ਦੇਖੂੰਗੀ। ਤੇ ਗੱਲ ਸੁਣ ਮੇਰੀ, ਦੇਖੀ ਆਪਾਂ ਕੀ ਕਰਦੀ ਹੈ।
ਆਹੋ, ਜਾ ਕੇ ਕਹਿ ਦੇ ਉਹਨੂੰ ਕੰਮ ਕੁਮ ਕਰ ਲੂਗੀ। ਆਪ ਤਾਂ ਮੈਨੂੰ ਪਤਾ ਹੈ ਉਹਨੇ ਕੋਈ ਡੱਕਾ ਨਹੀਂ ਤੋੜਨਾ, ਆਪ ਤਾਂ ਤੋੜਦੀ ਨਹੀਂ ਉਹਨੂੰ।
ਪ੍ਰੀਤ ਪੁੱਤ, ਮੈਂ ਤਾਂ ਵਿਚੋਲੇ ਨੂੰ ਆਖਿਆ ਸੀ ਸਾਨੂੰ ਕੋਈ ਨਰਮ ਜਿਹੀ ਕੁੜੀ ਭਾਲ ਦੇ, ਪਰ ਕਿੱਥੇ, ਉਹਨੇ ਤਾਂ ਇੰਨੀ ਤੇਜ਼ ਲੱਭਤੀ ਆਪਾਂ ਨੂੰ।
ਜਾ ਉਹਨੂੰ ਜਾ ਕੇ ਕੰਮ ਨੂੰ ਕਹਿ ਦੇ, ਸਬਜੀ ਸੁਬਜੀ ਬਣਾ ਲੈ ਕਹਦੇ ਕੋਈ।
ਕਹਿੰਦੀ ਆ ਕਹਿੰਦੀ ਆ। ਕੁੜੇ ਐਂ ਪੈ ਗਈ, ਕੁਛ ਦੁਖਦਾ ਹੈ?
ਨਹੀਂ ਮੰਮੀ, ਮੈਂ ਤਾਂ ਵੈਸੇ ਹੀ ਪੈ ਗਈ ਸੀ।
ਅੱਛਾ, ਕੰਮ ਨਿਬੇੜ ਲਿਆ ਸਾਰਾ?
ਹਾਂ, ਕੰਮ ਤਾਂ ਨਿਬੜ ਗਿਆ।
ਸਾਰੇ ਨਿਬੇੜ ਲਏ?
ਹਾਂ, ਜਿਹੜੇ ਤੁਸੀਂ ਕਹੇ ਸੀ ਸਾਰੇ ਹੋ ਗਏ।
ਅੱਛਾ, ਜਿਹੜੇ ਮੈਂ ਕਹੇ ਸੀ ਉਹੀ ਨਿਬੇੜੇ, ਦੂਜੇ ਨਿਬੇੜੇ ਨਹੀਂ ਕੋਈ ਹੋਰ?
ਹੋਰ ਮੰਮੀ, ਕੋਈ ਕੰਮ ਹੀ ਨਹੀਂ ਸੀਗਾ, ਕੱਪੜੇ ਧੋਤੇ, ਭਾਂਡੇ ਮਾਂਜਤੇ।
ਚਲ ਠੀਕ ਹੈ, ਤੇ ਫਿਰ ਹੁਣ ਕੋਈ ਦਾਲ ਸਬਜ਼ੀ ਕੀ ਬਣਾਉਣੀ ਆ?
ਦਾਲ ਸਬਜ਼ੀ ਤਾਂ ਮੰਮੀ ਮੈਨੂੰ ਕੀ ਪਤਾ, ਤੁਸੀਂ ਦੇਖੋ।
ਮੈਂ ਦੇਖਾਂ? ਜਦੋਂ ਤੈਨੂੰ ਇੱਕ ਵਾਰੀ ਕਹਤਾ ਵੀ ਜ਼ਿੰਮੇਵਾਰੀ ਤੇਰੀ ਆ ਸਾਰੇ ਘਰ ਦੇ ਕੰਮ ਦੀ, ਮੈਂ ਕੀ ਦੇਖਾਂ? ਜੋ ਮਰਜ਼ੀ ਬਣਾ।
ਮੰਮੀ, ਹਾਲੇ ਮੈਨੂੰ ਕੀ ਪਤਾ, ਚਾਰ ਤਾਂ ਦਿਨ ਹੋਇਆ ਮੈਨੂੰ ਆਈ ਨੂੰ।
ਮੇਰੀ ਗੱਲ ਸੁਣ, ਚਾਰ ਦਿਨ ਹੋਏ, ਦਾਲ ਸਬਜ਼ੀ ਦਾ ਤਾਂ ਪਤਾ ਹੀ ਹੁੰਦਾ ਹੈ ਵੀ ਆਹ ਬਣਾਈ ਦੀ ਹੁੰਦੀ ਆ, ਤੁਹਾਡੇ ਘਰੇ ਬਣਦੇ ਨਹੀਂ ਸੀ?
ਬਣਦੀ ਸੀ ਮੰਮੀ, ਪਰ ਮੈਨੂੰ ਇੱਥੇ ਦਾ ਕੀ ਪਤਾ।
ਉੱਥੇ ਕੋਈ ਸਪੈਸ਼ਲ ਸੀ ਵੀ ਇੱਥੋਂ ਦਾ ਨਹੀਂ ਪਤਾ? ਉਹ ਵੀ ਇੱਥੇ ਵੀ ਉਹੀ ਬਣਦੀ ਆ ਤੇ ਉੱਥੇ ਵੀ ਉਹੀ ਆ।
ਚਲੋ ਠੀਕ ਹੈ, ਤੁਸੀਂ ਦੱਸ ਦਿਓ, ਮੈਂ ਬਣਾ ਲੈਂਦੀ ਹਾਂ।
ਜਿਹੜੀ ਘਰੇ ਪਈ ਆ ਉਹੀ ਬਣਾ ਲੈ ਫਿਰ, ਹੁਣ ਟਾਈਮ ਹੋ ਗਿਆ, ਹੁਣ ਪੈ ਗਈ ਮੌਜ ਨਾਲ। ਟਾਈਮ ਸਿਰ ਕੰਮ ਨਿਬੇੜੀ ਦੇ ਹੁੰਦੇ ਆ।
ਠੀਕ ਹੈ ਮੰਮੀ।
ਇੱਕ ਵਾਰੀ ਸਮਝਾਤਾ, ਸਮਝ ਨਹੀਂ ਆਈ? ਕੁੜੇ ਪ੍ਰੀਤ,
ਕੀ ਹੋ ਗਿਆ?
ਆ ਕੀ ਆਪਣੇ ਘਰੇ ਕੋਈ ਦਾਲ ਸਬਜ਼ੀ ਦੱਸ ਦੇ, ਬਣਾ ਲੂਗੀ।
ਵਾਧੂ ਦਾਲਾਂ ਪਈਆਂ ਭਾਬੀ, ਕੋਈ ਮਰਜ਼ੀ ਬਣਾ ਲਓ ਚੱਕ ਕੇ।
ਦੀਦੀ, ਫਿਰ ਦੱਸ ਦਿਓ ਤੁਸੀਂ ਮੈਨੂੰ ਕਿੱਥੇ ਕਿੱਥੇ ਸਮਾਨ ਪਿਆ, ਕੀ ਬਣਾਉਣਾ।
ਮੇਰੀ ਗੱਲ ਸੁਣ, ਬੁਰਕੀ ਤੋੜ ਕੇ ਵੀ ਤੇਰੇ ਮੂੰਹ 'ਚ ਪਾ ਦਿੰਨੇ ਆ। ਉਹ ਤਾਂ ਪਹਿਲੇ ਹੀ ਪੁੱਛ ਲੈਂਦੇ ਆ ਵੀ ਨ- ਬੰਦੇ ਤੋਂ ਵੀ ਤੁਹਾਡੇ ਘਰੇ ਡੱਬਾ ਕਿੱਥੇ ਪਿਆਗਾ, ਖੰਡ ਵਾਲਾ ਜਾਂ ਚਾਹ ਵਾਲਾ ਜਾਂ ਦਾਲ ਦੀ ਕੌਲੀ ਪਈ ਹੋਣੀ ਭਰੀ ਉੱਥੇ, ਠੀਕ ਹੈ ਨਾ? ਤੂੰ ਤਾਂ ਘਰ ਚ ਆ ਗਈ, ਤੈਨੂੰ ਸੱਤ ਦਿਨ ਵਿਆਹੀ ਨੂੰ ਹੋ ਗਏ, ਹਜੇ ਤੈਨੂੰ ਪਤਾ ਹੀ ਨਹੀਂ ਲੱਗਿਆ।
ਭਾਬੀ, ਹੁਣ ਫਰਿੱਜ ਤਾਂ ਤੁਸੀਂ ਖੋਲਿਆ ਹੀ ਹੋਊਗਾ, ਤੁਹਾਨੂੰ ਪਤਾ ਹੀ ਹੈ ਤਿੰਨ ਚਾਰ ਸਬਜ਼ੀਆਂ ਪਈਆਂ ਨੇ, ਕੋਈ ਮਰਜ਼ੀ ਕੱਢ ਕੇ ਬਣਾ ਲਓ। ਹੁਣ ਨਾਲੇ ਤਾਂ ਆਪਣੇ ਇੰਨਾ ਕੁ ਦਿਮਾਗ ਤਾਂ ਕੰਮ ਕਰਦਾ ਹੀ ਹੈ ਵੀ ਸਬਜ਼ੀ ਦਾ ਟਾਈਮ ਹੋ ਗਿਆ, ਸਬਜ਼ੀ ਚੀਰ ਚੂਰ ਲਈਏ।
ਇਹਦਾ ਨਹੀਂ ਦਿਮਾਗ ਕੰਮ ਕਰਦਾ ਮੈਨੂੰ ਲੱਗਦਾ।
ਮੰਮੀ, ਤੁਸੀਂ ਗੁੱਸਾ ਨਾ ਕਰੋ, ਮੈਂ ਬਣਾ ਲੈਂਦੀ ਹਾਂ।
ਮੇਰੀ ਗੱਲ ਸੁਣ ਲੈ, ਮੈਂ ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ? ਤੂੰ ਉੱਠਦੀ, ਉੱਠ ਕੇ ਤੂੰ ਰਸੋਈ 'ਚ ਦੇਖਦੀ, ਜਿਹੜਾ ਤੈਨੂੰ ਕੁਛ ਮਿਲਦਾ ਬਣਾ ਲੈਂਦੀ, ਜੇ ਜੇ ਤੂੰ ਖਾ ਲੈਂਦੀ ਹੋਏ ਅਸੀਂ ਖਾ ਲੈਂਦੇ ਕਿ ਨਹੀਂ ਪ੍ਰੀਤ?
ਚਲੋ ਠੀਕ ਹੈ ਮੰਮੀ, ਮੈਂ ਅੱਗੇ ਤੋਂ ਡੇਲੀ ਬਣਾ ਲਿਆ ਕਰੂੰਗੀ।
ਕਰ ਲੈ ਫਿਰ।
ਬਣਾਉਣੀ ਪੈਣਗੇ ਭਾਈ ਹੁਣ ਤਾਂ ਜਦੋਂ ਹਨਾ ਕੰਮ ਕਰਨੇ ਹੀ ਹੈ ਆਪਦੇ, ਹੋਰ ਕੌਣ ਕਰੂਗਾ ਬਾਹਰੋਂ ਆ ਕੇ?
ਹੂੰ ਪੁੱਛਦੀ ਕਿਹਨੂੰ ਹੁਣ? ਹੂੰ ਟਾਈਮ ਦੇਖ ਦੇਖ ਕੇ ਪੈਰ ਪੱਕਦੇ ਆ, ਐਂ ਥੋੜੀ ਪੱਟਣਾ ਚਾਹੀਦਾ।
ਦੀਦੀ, ਤੁਸੀਂ ਐਵੇਂ ਨਾ ਬੋਲੋ।
ਲੈ, ਬੋਲਣ ਨੂੰ ਮੈਂ ਕੀ ਬੋਲਤਾ? ਐਂ ਕਿਹਾ ਵੀ ਕੰਮ ਕਰ ਲੋ।
ਚਲੋ ਠੀਕ ਹੈ ਦੀਦੀ, ਮੈਂ ਬਣਾ ਲੈਂਦੀ ਹਾਂ ਸਬਜ਼ੀ।
ਦੇਖ ਲੈ ਮਾਂ, ਆਪ ਤੋਂ ਜਮੀ ਨਹੀਂ ਦਿਮਾਗ ਕੰਮ ਕਰਦਾ ਹੈਗਾ ਵੀ ਕੰਮ ਕਰ ਲਾਂ ਕੋਈ।
ਇਹਦਾ ਤਾਂ ਦਿਲ ਹੀ ਨਹੀਂ ਸੀ ਕਰਦਾ ਉੱਠਣ ਨੂੰ ਜੇ ਆਪਾਂ ਨਾ ਵਹਿੰਦੀਆਂ ਇੱਥੇ, ਮਨ ਨਾਲ ਪਈ ਸੀ।
ਆਹੋ, ਇਹ ਤਾਂ ਐ ਭਾਲਦੀ ਸੀ ਮੈਨੂੰ ਤਾਂ ਵੀ ਚਬੂਤਰੇ ਦੀ ਰੋਟੀਆਂ ਮਿਲਣਗੀਆਂ, ਖਵਾਉਣੀ ਇਹਨੂੰ ਮੈਂ ਵੇਲੀ ਨੂੰ ਪ੍ਰਸ਼ਾਦੇ।
ਹਾਂ, ਉਹੀ ਤਾਂ ਗੱਲ ਹੈਗੀ।
ਮੈਂ ਤਾਂ ਮੰਮੀ ਹੋਰਾਂ ਨੂੰ ਕੁਛ ਕਹਿੰਦੀ ਵੀ ਨਹੀਂ, ਫੇਰ ਵੀ ਇੰਨਾ ਰੁੱਖਾ ਕਾਹਤੋਂ ਬੋਲਦੇ ਆ ਮੈਨੂੰ? ਵੀ ਤੁਸੀਂ ਕੰਮ ਨੂੰ ਕਹਿਣਾ ਪਿਆਰ ਨਾਲ ਕਰਾ ਲਓ। ਮੰਮੀ ਦਾ ਫੋਨ। ਹੈਲੋ।
ਹੈਲੋ,
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹੋਰ ਪੁੱਤ? ਹਾਂ ਠੀਕ ਆ ਮੈਂ ਤਾਂ ਪੁੱਤ, ਤੂੰ ਦੱਸ ਕਿਵੇਂ ਆ?
ਹਾਂਜੀ ਮੰਮੀ, ਮੈਂ ਵੀ ਠੀਕ ਹਾਂ।
ਤਾਂ ਹੋਰ ਰਸੋਈ ਦਾ ਕੰਮ ਕਰਨ ਲੱਗ ਗਈ ਪੁੱਤ?
ਨਹੀਂ ਮੰਮੀ, ਹਾਲੇ ਤਾਂ ਲਾਇਆ ਨਹੀਂ, ਮੰਮੀ ਕਹਿੰਦੇ ਇੱਕੀ ਦਿਨ ਤੋਂ ਲਾਵਾਂਗੀ।
ਅੱਛਾ ਪੁੱਤ, ਫੇਰ ਤਾਂ ਬਹੁਤ ਵਧੀਆ ਗੱਲ ਆ।
ਹੂੰ।
ਹੋਰ ਤੇਰੀ ਸੱਸ ਕੁਝ ਬੋਲਦੀ ਤਾਂ ਨਹੀਂ?
ਨਾ ਨਾ ਮੰਮੀ, ਬਹੁਤ ਵਧੀਆ ਨੇ ਮੰਮੀ ਹੋਰੀ ਤਾਂ, ਪ੍ਰੀਤ ਦਾ ਸੁਭਾਅ ਵੀ ਬਹੁਤ ਵਧੀਆ।
ਤੇਰੀ ਨਣਦ?
ਨਹੀਂ ਮੰਮੀ, ਉਹ ਵੀ ਬਹੁਤ ਚੰਗੀ ਆ।
ਅੱਛਾ, ਪ੍ਰਾਹੁਣਾ ਠੀਕ ਆ ਤੇਰੇ ਨਾਲ ਪੁੱਤ?
ਹੂੰ। ਨਾ ਮੰਮੀ, ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ, ਬਹੁਤ ਖੁਸ਼ ਰੱਖਦੇ ਆ ਮੈਨੂੰ ਸਾਰੇ।
ਚੱਲ ਚੰਗਾ ਧੀਏ, ਮੇਰੀ ਵੀ ਆਤਮਾ ਠੀਕ ਹੈ ਜੇ ਤੂੰ ਠੀਕ ਹੈ ਪੁੱਤ। ਮਾਂ ਪਿਓ ਦਾ ਇਹੀ ਤਾਂ ਹੁੰਦਾ ਗਾ, ਧੀ ਸੌਖੀ ਤਾਂ ਮਾਂ ਪਿਓ ਸੌਖਾ।
ਹਾਂ ਮੰਮੀ, ਹੋਰ ਦੱਸੋ, ਤੁਸੀਂ ਦੱਸੋ, ਸਾਰੇ ਠੀਕ ਨੇ? ਡੈਡੀ ਠੀਕ ਨੇ? ਵੀਰਾ ਭਾਬੀ?
ਉਹ ਤਾਂ ਸਾਰੇ ਠੀਕ ਹੈ ਪੁੱਤ, ਤੂੰ ਭੋਲਾ ਜਿਹਾ ਮੂੰਹ ਕਰਕੇ ਤੇ ਬੋਲਦੀ ਆ।
ਨਹੀਂ ਨਹੀਂ ਮੰਮੀ, ਐਵੇਂ ਲੱਗਦਾ ਤੁਹਾਨੂੰ।
ਨਾ ਪੁੱਤ, ਮੈਨੂੰ ਤਾਂ ਹੋਰ ਜਿਹਾ ਲੱਗਦਾ, ਮੇਰੇ ਦਿਲ ਨੂੰ ਕੁਛ ਹੋਈ ਜਾਂਦਾ।
ਨਹੀਂ ਮੰਮੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਵੈਸੇ ਹੀ ਮੈਂ ਕਿਹਾ ਹਾਲੇ ਨਵੀਂ ਨਵੀਂ ਕਰਕੇ ਹੌਲੀ ਬੋਲਦੀ ਸੀ।
ਠੀਕ ਆ ਪੁੱਤ, ਚੱਲ ਕੋਈ ਨਾ ਪੁੱਤ, ਮੈਂ ਗੇੜਾ ਮਾਰੂੰਗੀ ਦੋ ਚਾਰ ਦਿਨਾਂ ਨੂੰ।
ਕੋਈ ਗੱਲ ਨਹੀਂ ਮੰਮੀ, ਆ ਜਿਓ ਤੁਸੀਂ।
ਠੀਕ ਆ ਪੁੱਤ, ਚੰਗਾ ਮੈਂ ਕੱਟਦੀ ਆ।
ਠੀਕ। ਚ ਠੀਕ ਹੈ ਮੰਮੀ। ਯਾ ਹੁਣ ਮੰਮੀ ਹੋਰਾਂ ਨੂੰ ਵੀ ਕਿਵੇਂ ਦੱਸਾਂ ਮੈਂ, ਉਹਨਾਂ ਨੂੰ ਵੀ ਬੁਰਾ ਲੱਗੂਗਾ। ਮੰਮੀ ਹੋਰਾਂ ਨੂੰ ਆਪ ਨੂੰ ਚਾਹੀਦਾ, ਪ੍ਰੀਤ ਨੂੰ ਚਾਹੀਦਾ ਵੀ ਮੰਮੀ ਐਵੇਂ ਨਹੀਂ ਬੋਲਣਾ। ਇੰਨਾ ਰੁੱਖਾ ਬੋਲਦੇ ਆ ਮੈਨੂੰ।
ਕੁੜੇ ਹਜੇ ਸਬਜ਼ੀ ਨਹੀਂ ਬਣਾਈ, ਹਜੇ ਤੂੰ ਚੀਰੀ ਜਾਂਦੀ ਐ।
ਉਹ ਮੰਮੀ, ਮੰਮੀ ਦਾ ਫੋਨ ਆ ਗਿਆ ਸੀਗਾ। ਹੂੰ।
ਅੱਛਾ, ਘੰਟਾ ਉਸੇ ਨਾਲ ਹੀ ਗੱਲਾਂ ਮਾਰੀ ਗਈ ਹੈ।
ਨਹੀਂ, ਘੰਟਾ ਨਹੀਂ, ਦਸ ਕੁ ਮਿੰਟ ਹੀ ਗੱਲ ਕੀਤੀ ਸੀ ਬਸ।
ਕੁੜੇ ਕੀ ਕੀ ਚੁਗਲੀਆਂ ਕੀਤੀਆਂ ਨਾ ਮਾਂ ਕੋਲੇ ਫਿਰ ਮੇਰੀਆਂ?
ਮੰਮੀ, ਕੋਈ ਚੁਗਲੀ ਨਹੀਂ ਕੀਤੀ, ਸੱਚੀ ਕਹਿਨੀ ਆ।
ਕੀਤੀਆਂ ਤਾਂ ਹੈਗੀਆਂ ਤੂੰ, ਜਿਹੜੀ ਤੂੰ ਸਬਜ਼ੀ ਨਹੀਂ ਚੀਰੀ। ਮਾਂ ਨਾਲ ਤਾਂ ਜੇ ਕੋਈ ਨਾਰਮਲ ਗੱਲ ਕਰਨੀ ਹੋਵੇ, ਉਹ ਇੰਨਾ ਟਾਈਮ ਨਹੀਂ ਲਾਉਂਦੀ ਕੁੜੀ।
ਨਹੀਂ ਮੰਮੀ, ਉਹ ਤਾਂ ਬਸ ਖੈਰ ਸੁੱਖ ਪੁੱਛਦੇ ਸੀ, ਕਹਿੰਦੇ ਅਸੀਂ ਆਵਾਂਗੇ ਤੁਹਾਡੇ ਕੋਲ।
ਕੁੜੇ ਧਨੀਆ ਵੀ ਨਹੀਂ ਉਹ ਕੀਤਾ ਤੂੰ ਕੱਟਿਆ ਹਜੇ ਤੱਕ।
ਬਸ ਕੱਟਣ ਹੀ ਲੱਗੀ ਆ ਮੰਮੀ।
ਨਹੀਂ ਮੈਂ ਮਰ ਜਾ ਖਰਾਬ ਵਿੱਚ ਸਿੱਟੀ ਬੈਠੀ ਹੈਗੀ ਹੈ। ਨਹੀਂ ਕਰ ਲਿਆ ਕਰ ਕੰਮ, ਸਿੱਖ ਲੈ ਕੋਈ।
ਠੀਕ ਹੈ ਮੰਮੀ।
ਕੀ ਹੋ ਗਿਆ ਮਾਂ, ਰੌਲਾ ਪਾ ਰੱਖਿਆ ਤੁਸੀਂ?
ਬੇ ਪੁੱਤ, ਮੈਨੂੰ ਪੁੱਠਾ ਬੋਲਦੀ ਆ, ਮੈਨੂੰ ਗਾਲਾਂ ਕੱਢਣ ਲੱਗ ਗਈ, ਕਹਿੰਦੀ ਤੇਰੇ ਕਿਹੜਾ ਟੁੱਟੇ ਆ, ਤੂੰ ਚੀਰ ਲੈ।
ਕੀ ਹੋ ਕੀ ਗਿਆ ਤੁਹਾਨੂੰ, ਹੋਇਆ ਕੀ ਆ?
ਇਹਨੂੰ ਪੁੱਛ, ਮਾਂ ਨੂੰ ਚੁਗਲੀਆਂ ਕਰੀ ਜਾਂਦਾ।
ਕੀ ਹੋਇਆ ਦੱਸਣਾ?
ਜਦ ਮੈਂ ਕੁਛ ਨਹੀਂ ਕਿਹਾ, ਸੱਚੀ ਕਹਿੰਦੀ ਆ।
ਕੀ ਹੋਇਆ ਕੀ ਆ ਮਾਂ, ਦੱਸੋਗੇ ਮੈਨੂੰ ਕੋਈ ਕੁਛ?
ਮਾਂ ਕੋਲੇ ਚੁਗਲੀਆਂ ਕਰੀ ਜਾਂਦੀ ਸੀ ਆਪਣੇ ਘਰ ਦੀਆਂ ਪੁੱਤ, ਮੈਥੋਂ ਪੁੱਛ ਪੁੱਤ ਕਿਵੇਂ ਝਾਕਦੀ ਹੈਗੀ।
ਦਰਸ਼ਨ, ਤੇਰੀ ਹਿੰਮਤ ਕਿਵੇਂ ਹੋਈ ਮਾਂ ਸਾਹਮਣੇ ਐ ਬੋਲਣ ਦੀ?
ਮੈਂ ਕੁਝ ਨਹੀਂ ਕਿਹਾ ਸੱਚੀਓ।